ਲੈ ਸੱਜਣੋ ਚਾਲੀ ਕਿਲੋ ਆ ਯਾਰ, ਆਰਡਰ ਉਡਰ ਵਾਲੀ ਕਮਾਲ ਆ।
ਚਾਲੀ ਕਿਲੋ ਤਿਆਰ ਆ, ਕੰਡੇ ਵਾਲਾ ਦੁੱਧ ਤਿਆਰ ਆ ਵੀਰੇ।
ਆ ਕੰਡੇ ਤੇ ਚਾਲੀ ਧਰਾਂਗੇ, ਬਾਈ ਕਹਿੰਦਾ ਲੀਟਰ ਤਾਂ ਜੇ ਲਾਗੇ ਭਰਨ ਸਮੇਤ ਝੱਗ ਪੰਜਾਹ ਭਰ ਦਾਂਗੇ ਇਹਦੇ।
ਹਾਂ, ਪੰਜਾਹ ਹੀ ਭਰ ਦਾਂਗੇ ਵੀਰੇ।
ਹਾਂਜੀ, ਇਹ ਸੁਖਵੀਰ ਦਾਂਡੇ ਦੇ ਪਿੰਡ ਦੀ ਝੋਟੀ ਆ ਜੇ ਗੱਲ ਕਰ ਲਈਏ।
ਆਪਣਾ ਪਿੰਡ ਬਾਰਡਰ ਤੇ ਆ ਹਰਿਆਣੇ। ਹਾਂ ਜੀ ਹਾਂ ਜੀ ਹਾਂ।
ਆ ਸੁਖਵੀਰ ਦਾਂਡੇ ਦੇ ਪਿੰਡ ਦੀ ਝੋਟੀ ਆ ਸੱਜਣੋ। ਜੇ ਗੱਲ ਕਰ ਲਈਏ ਬਾਡੀ ਬੂਡੀ ਦਾ ਜਿੰਨੀ ਕੀ ਤਾਰੀਫ ਕਰਦਾ ਉਨੀ ਕੀ ਥੋੜੀ ਆ।
ਪਾਈ ਚ ਵੀ ਇੱਕ ਨੰਬਰ ਆ ਵੀਰੇ, ਦੁੱਧ ਪੱਚੀ ਕਿਲੋ ਤੋਲ ਕੇ ਦਵਾਂਗੇ ਇਹਦਾ ਬਿਲਕੁਲ ਵੀਰੇ।
ਕੰਡੇ ਵਾਲਾ। ਹਾਂ ਲੈ ਇੱਥੇ ਤੋਂ ਦਿਖਾ ਦੇ ਤਰ, ਆਰਡਰ ਉਡਰ ਦਿਖਾ ਦੇ ਇੱਥੇ ਤੇ ਦਾ ਕੋਈ ਆਰਡਰ ਉਡਰ ਦਾ ਬਾ ਕਮਾਲ ਹੈ। ਤੇ ਹੈਗਾ ਵੀ ਐਨ ਪੂਰਾ ਸਟਿਚ ਆ, ਕਿਤੋਂ ਕੋਈ ਉਹ ਨਹੀਂ ਹੈਗੀ ਜੜ ਖਾਲੀ ਜੀ ਹੈਗੀ, ਫੋਕਾ ਜਿਹਾ ਨਹੀਂ ਹੈਗਾ ਕਿਤੋਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਜਲਾਲਪੁਰ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਕਿਉਂਕਿ ਕਹਿਣ ਨੂੰ ਆ ਗਿਆ ਇਹ ਪਿੰਡ ਪਟਿਆਲੇ ਜ਼ਿਲ੍ਹੇ 'ਚ ਜੇ ਮੈਂ ਗੱਲ ਕਰ ਲਾਂ ਸੱਜਣੋ, ਪਰ ਪੈਂਦਾ ਹਰਿਆਣੇ ਦੇ ਬਾਰਡਰ ਦੀ ਆ, ਹਰਿਆਣਾ ਇੱਥੋਂ ਬਿਲਕੁਲ ਨੇੜੇ ਆ। ਗਾਵਾਂ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਸੱਜਣੋ ਆਪਾਂ ਚਾਰ, ਤੇ ਇੱਕ ਦਿਖਾਵਾਂਗੇ ਸੱਜਣੋ ਬੂਰੀ ਝੋਟੀ ਦਿਖਾਵਾਂਗੇ। ਦੰਦਾਂ 'ਚ ਹੀ ਆ ਝੋਟੀ, ਸੂਣ 'ਚ ਕੱਢਦੀ ਆ, ਮਹੀਨਾ ਦੋ ਮਹੀਨੇ ਕੱਚੀ ਆ, ਪਹਿਲਣ ਨੇ ਸੂਣਾ। ਪਰ ਕੁਆਲਿਟੀ ਕਬੂਲਟੀ ਦੀ ਗੱਲ ਕਰ ਲਈਏ ਸੱਜਣੋ, ਕੱਦ ਕਾਠ ਦੀ ਗੱਲ ਕਰ ਲਈਏ, ਝੋਟੀ ਦੇਖ ਕੇ ਤੁਹਾਨੂੰ ਐ ਲੱਗੂਗਾ ਜਿਵੇਂ ਦੂਜੇ ਤੀਜੇ ਸੂਏ ਵਾਲਾ ਜਾਨਵਰ ਹੁੰਦਾ ਹੈ। ਪਿਓਰ ਬੂਰੀ ਆ, ਤੇਲੀਆ ਬੂਰੀ ਆ। ਤੇ ਬਾਕੀ ਸੱਜਣ ਦਾ ਮਿਲਿਆਉਂਦੇ ਆ ਜਿਹੜੇ ਬਾਈ ਦਾ ਕੰਮ ਆ ਇੱਥੇ ਵਪਾਰ ਦਾ, ਕੱਲਾ ਕੱਲਾ ਜਾਨਵਰ ਤੋੜ ਕੇ ਦਿਖਾਵਾਂਗੇ। ਤੇ ਮੇਨ ਗੱਲ ਇਹ ਰਹੂਗੀ, ਜਾਨਵਰਾਂ ਦੇ ਰੇਟ ਸਾਰਿਆਂ ਦੇ ਵੀਡੀਓ 'ਚ ਹੀ ਹੋਣਗੇ, ਜਿਵੇਂ ਵੱਡੇ ਰੇਟ ਦੇ ਜਾਨਵਰ ਵੀ ਨਹੀਂ ਵਿੱਚ, ਚੰਗੇ ਦੁੱਧ ਵਾਲੇ ਸਾਰਿਆਂ ਦੇ ਰੇਟ ਬਾਈ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਾਂਗੇ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਵੀਰੇ।
ਠੀਕ ਠਾਕ ਹੋ? ਕੰਮ ਹੈਗਾ ਵਪਾਰ ਦਾ ਹਨਾ?
ਹਾਂਜੀ ਵੀਰ ਜੀ, ਆਪਾਂ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਵੀਰੇ।
ਕਿੰਨੇ ਕੁ ਸਾਲ ਹੋ ਗਏ ਜੇ ਗੱਲ ਕਰ ਲਈਏ? ਐਕਸਪੀਰੀਅੰਸ ਆ।
ਹਾਂ,
ਹਾਂ, ਲਾਣੇਦਾਰ ਕਰਦਾ ਹੋਣਾ ਪਹਿਲਾਂ ਹੈ?
ਨਹੀਂ, ਆਪਾਂ ਹੀ ਲੱਗੇ ਸੀ ਕਰਨ ਮੈਂ।
ਅੱਛਾ, ਆਪਾਂ ਨੇ ਸ਼ੁਰੂ ਕਰਿਆ, ਬਣ ਗਿਆ ਸ਼ੌਂਕ ਵਪਾਰ ਦਾ।
ਹਾਂ ਜੀ ਹਾਂ ਹਾਂ ਹਾਂ, ਬਸ ਫਿਰ ਦੁੱਧ ਦਾ ਕੰਮ ਸੀ, ਦੁੱਧ ਤੋਂ ਬਸ ਫਿਰ ਇਹ ਸ਼ੌਂਕ ਜਾਗ ਪਿਆ ਆਪਣਾ ਜੀ।
ਠੀਕ ਹੈ ਗੱਲ।
ਹਾਂ
ਹਾਂ, ਡੈਰੀ ਵਾਲੇ ਸੱਜਣਾ ਨੂੰ ਮੈਂ ਕਹਿਣਾ ਵੀ ਉਹਨਾਂ ਵੀ ਜਿਹੜੇ ਡੈਰੀ ਵਾਲੇ ਸੱਜਣ ਨੇ ਯਾਰ, ਉਹ ਨਾਲ ਨਾਲ ਵਪਾਰ ਦਾ ਕਿੱਤਾ ਕਰ ਸਕਦੇ ਨੇ ਬਾਈ ਹਨਾ, ਕਿਉਂਕਿ ਉਹਨਾਂ ਕੋਲੇ ਜੇ ਕੋਈ ਜਾਨਵਰ ਅੜਦਾ ਯਾਰ ਉਹ ਦੁੱਧ ਤੇ ਲਾ ਲਾਂਦੇ ਨੇ, ਨਹੀਂ ਆਮ ਰੂਟੀਨ ਚ ਉਹ ਜਾਨਵਰ ਵੇਚੀ ਜਾਂਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਕਰ ਸਕਦੇ ਨੇ। ਹਾਂਜੀ, ਵੇਚੀ ਜਾਂਦੇ ਨੇ। ਹਾਂ ਜੀ,
ਹਾਂ, ਬੂਰੀ ਝੋਟੀ ਲੈ ਖੋਲ ਦੇ ਮੱਲਾ, ਬੂਰੀ ਝੋਟੀ ਤੋੜ ਦੇ।
ਬੂਰੀ ਝੋਟੀ ਖੋਲੀ।
ਹਾਂ, ਬੂਰੀ ਤੇ ਮਾਰ ਦੇ ਤਰਸ ਕੈਮਰਾ। ਵਾ ਕੀ ਗੱਲਬਾਤ ਆ ਬਾਈ ਇਹਦੀ?
ਇਹ ਬੂਰੀ ਝੋਟੀ ਵੀਰੇ ਮੂੰਹੋਂ ਤਾਂ ਹਜੇ ਚਾਰ ਦੰਦ ਆ ਵੀਰੇ, ਪਹਿਲਣ ਵਿਆਹੂਗੀ ਹੁਣ ਐਤਕੀ ਸੂਗੀ ਇਹ।
ਅੱਛਾ, ਪਹਿਲਾ ਸੂਆ ਸੂਗੀ, ਮੂੰਹੋਂ ਹੈਗੀ ਆ ਚਾਰ ਦੰਦ,
ਹਰਿਆਣੇ ਦੀ ਜੰਪ ਵਾਲਾ ਪਿਓਰ ਵੀਰੇ।
ਹਾਂ ਬਾਡੀ ਹੈਗੀ ਆ ਇਹਦੀ ਸੱਜਣੋ ਇੱਕ ਵੱਡੇ ਬੁੱਲ ਜਿੱਡੀ ਬਾਡੀ ਆ। ਜੇ ਗੱਲਬਾਤ ਕਰ ਲੈ ਇਹਦੀ ਮੈਂ।
ਮੋੜ ਕੇ ਲਿਆ
ਹਾਂ, ਬੋਝ ਕੇ ਮੋੜ ਲਾ, ਬੋਝ ਕੇ ਮੋੜ ਲਾ, ਕੋਈ ਗੱਲ ਨਹੀਂ। ਲੈ ਝੋਟੀ ਹੈਗੀ ਆ ਸੱਜਣੋ ਚਾਰ ਦੰਦ, ਸੂਆ ਪਹਿਲਾ ਸੂੰਦੀ ਆ ਬਾਈ ਹਨਾ।
ਪਹਿਲਾ ਵੀਰੇ, ਪਹਿਲਾ ਸੂਆ ਵੀਰੇ, ਦੋ ਮਹੀਨੇ ਦੇ ਲਗਭਗ ਹਜੇ ਟਾਈਮ ਕੱਢ ਜੂਗੀ ਇਹ।
ਹਾਂ, ਕਿੰਨਾ ਕੁ ਟਾਈਮ ਕੱਢ ਦੂਗੀ ਜੇ ਗੱਲ ਕਰ ਲਈਏ? ਦੋ ਮਹੀਨੇ ਲਗਭਗ।
ਹਾਂ, ਔਰ ਪਹਿਲੇ ਸੂਏ ਹੀ ਪੰਦਰਾਂ ਸੋਲਾਂ ਕਿਲੋ ਦੀ ਇਹਦੀ ਓਟ ਆ ਵੀਰੇ, ਪਹਿਲੇ ਸੂਏ।
ਬਾ ਹਾਂਜੀ, ਹਾਂ ਲੈ ਤਰਸੇ ਇੱਥੇ ਦੇ ਕੱਦ ਦਾ ਅੰਦਾਜ਼ਾ ਕਰਾ ਦੇ ਮੇਰੇ ਕੱਦ ਤੋਂ, ਕਿਉਂਕਿ ਝੋਟੀ ਸੱਜਣੋ ਚਾਰ ਦੰਦ ਆ, ਪਿਓਰ ਆ। ਕੱਦ ਕਾਠ ਦਾ ਜੇ ਗੱਲ ਕਰ ਲਈਏ ਨਾ ਸੱਜਣੋ, ਹਾਥੀ ਜਿੱਡਾ ਕੱਦ ਆ, ਕੋਈ ਕੱਲਾ ਕੱਦ ਵੀ ਨਹੀਂ, ਬਾਡੀ ਵੀ ਆ ਕੱਦ ਦੇ ਨਾਲ ਨਾਲ ਉੱਤੋਂ ਚੜਾਈ ਚੜੂਈ ਜਿਵੇਂ ਆਪਾਂ ਕਹਿੰਦੇ ਨੇ ਨਾ ਸੱਜਣ, ਆਪਾਂ ਨੇ ਪਿਓਰ ਬੂਰੀ ਲੈਣੀ ਆ ਤੇਲੀਆ, ਇਹ ਤੇਲੀਆ ਬੂਰੀ ਆ ਸੱਜਣੋ।
ਹਾਂ ਜੀ ਹਾਂ, ਪਿੱਠ ਪੂੜਾ ਬਾਹਲਾ ਸੋਹਣਾ ਵੀਰੇ ਦਾ।
ਆ ਬਾਡੀ ਬੂਡੀ ਦੀ ਲਾਜਵਾਬ ਆ ਤੇ ਝੋਟੀ ਚੰਗੀ ਆ ਹਨਾ।
ਹਾਂ ਜੀ ਹਾਂ,
ਆ ਡਾਬਲ ਆ ਪੂਰੀ। ਜੇ ਗੱਲ ਕਰ ਲਈਏ ਪੈਸੇ ਕਿੰਨੇ ਲਵਾਂਗੇ ਇਹਦੇ ਹੁਣ?
ਪੈਸੇ ਵੀਰੇ ਕਹਿਣ ਨੂੰ ਜੋ ਮਰਜ਼ੀ ਕਰਾ ਲਓ ਜੀ, ਮੁੱਲ ਇੱਕ ਵੀਹ ਕਰਾ ਲਓ, ਇੱਕ ਤੀਹ ਕਰਾ ਲਓ, ਇੱਕ ਦਸ ਦੀ ਦਵਾਂਗੇ ਵੀਰੇ ਇਹ
ਹਾਂਜੀ, ਹਾਂ, ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਦੇ ਦਾਂਗੇ। ਹਾਂ ਜੀ, ਮੁੱਲ ਭਾਵੇਂ ਡੇਢ ਕਰਾਈ ਜੀ, ਉਹਦਾ ਫਾਇਦਾ ਨਹੀਂ ਹੈਗਾ ਹਨਾ ਜੀ।
ਠੀਕ ਆ ਜੀ। ਲੈ ਇਹ ਝੋਟੀ ਮਿਲੂ ਇੱਕ ਦਸ ਦੀ, ਪਰ ਨੇੜੇ ਆ ਕੇ ਨਾ ਜਿਹੜੇ ਸੱਜਣ ਨੂੰ ਯਾਰ ਸ਼ੰਕਾ ਲੱਗੂ ਨਹੀਂ ਵੀ ਲੈਣੀ, ਉਹ ਦੇਖ ਜ਼ਰੂਰ ਜਾਇਓ ਨੇੜੇ ਆ ਕੇ, ਤੁਹਾਨੂੰ ਪਤਾ ਲੱਗ ਜੂ ਵੀ ਆਈਟਮ ਕੀ ਆ, ਕਿਉਂਕਿ ਮੈਨੂੰ ਪਤਾ ਵੀ ਜਿਹੜਾ ਇਹਦੇ ਨੇੜੇ ਆ ਗਿਆ ਉਹ ਇਹਨੂੰ ਬਈ ਲੈ ਕੇ ਜਾਊਗਾ।
ਇਹ ਆਪਣੇ ਲਤਾਣੀ ਦੀ ਜੰਪਲ ਆ ਵੀਰੇ, ਹਰਿਆਣਾ ਆਪਣੇ ਜਮਾ ਇਹ ਆ ਗਿਆ ਬਾਰਡਰ ਤੇ, ਆਪਣਾ ਪਿੰਡ ਇਹ ਬਾਰਡਰ ਤੇ ਆ ਹਰਿਆਣੇ।
ਅੱਛਾ, ਹਾਂਜੀ, ਇਹ ਸੁਖਵੀਰ ਦਾਂਡੇ ਦੇ ਪਿੰਡ ਦੀ ਝੋਟੀ ਆ ਜੇ ਗੱਲ ਕਰ ਲਈਏ।
ਹਾਂ ਜੀ ਹਾਂ ਜੀ ਹਾਂ,
ਆ ਸੁਖਵੀਰ ਦਾਂਡੇ ਦੇ ਪਿੰਡ ਦੀ ਝੋਟੀ ਆ ਸੱਜਣੋਂ ਜੇ ਗੱਲ ਕਰ ਲਈਏ, ਬਾਡੀ ਬੂਡੀ ਦਾ ਜਿੰਨੀ ਕੀ ਤਾਰੀਫ ਕਰਦਾ ਉਨੀ ਕੀ ਥੋੜੀ ਆ। ਤੇ ਹੁਣ ਥਣ ਥਨੋਟ ਵੀ ਦਿਖਾ ਦੇ ਦਰਸ ਓਏ, ਥਣ ਥਨੋਟ ਵੀ ਚੰਗਾ ਬਣਾਊਗੀ ਤੇ ਬਣਾਊਗੀ ਵੀ ਪੂਰਾ ਟੌਪ ਦਾ ਬਾਈ। ਤੇ ਹੁਣ ਆਹ ਬੱਚੀ ਤੋਰ ਦੇ, ਬੈਠ ਨਾ ਨਾਲ ਦੀ ਨਾਲ ਤੋਰੀ ਆ।
ਪੂਰੇ ਟੌਪ ਆਹ ਤੋੜ ਲੈ।
ਇਹਦੀ ਕੀ ਗੱਲਬਾਤ ਆ?
ਇਹ ਵੀਰੇ ਆਪਣੇ ਸੂਣ ਚ ਲੈਂਦੀ ਆ ਹਜੇ ਟਾਈਮ ਹਫਤਾ ਖੰਡ ਲੈਂਦੀ ਆ।
ਅੱਛਾ, ਹਫਤਾ ਖੰਡ ਕੱਢਦੀ ਆ। ਸੂਆ ਕਿਹੜਾ ਸੂੰਦੀ ਆ ਬਾਈ ਇਹ?
ਹਾਂ ਜੀ ਹਾਂ, ਸੂਆ ਇਹ ਦੂਜਾ ਸੂਗੀ ਬਾਈ ਜੀ।
ਸੂਆ ਸੂਗੀ ਦੂਜਾ, ਹਫਤਾ ਇੱਕ ਲੈਂਦੀ ਆ ਹਨਾ।
ਹਾਂ ਜੀ ਆਰਾਮ ਨਾਲ।
ਆ ਬੱਚੀ ਚੰਗੀ ਆ ਯਾਰ, ਹਫਤੇ ਤੱਕ ਇਹਨੂੰ ਬਿਠਾਵੇਂਗਾ ਕਿੱਥੇ
ਇਹ ਤਾਂ ਬਾਈ ਤੋਪੇ ਤੋੜ ਦੂਗੀ ਬੰਨ ਵਾਲੇ ਦਾ ਬਾਈ।
ਹੈ?
ਪਹਿਲਾਂ ਨੇ ਵੀਰੇ ਚਾਲੀ ਬਿਆਲੀ ਕਿਲੋ ਬੌਲਾ ਪਾਇਆ ਦੁੱਧ ਦਿੱਤਾ ਹੋਇਆ ਨੇ।
ਬੱਚੀ ਯਾਰ ਬਾਹਲੀ ਜ਼ਿਆਦੇ ਬਾਕਮਾਲ ਆ ਬਾਈ। ਜਾਨਵਰ ਬਾਈ ਦੇ ਯਾਰ ਸਾਰੀ ਟੌਪ ਦੇ ਨੇ, ਐਨ ਸਿਰਾ ਜਾਨਵਰ ਨੇ ਵੀ। ਇਹ ਵੱਡੀਆਂ ਗਾਵਾਂ ਮੈਂ ਮੇਰੇ ਚੈਨਲ ਤੇ ਤੁਹਾਨੂੰ ਪਹਿਲੀ ਵਾਰ ਦਿਖਾ ਰਿਹਾ। ਲੇਵੇ ਲੂਵੇ ਵਾਲੀ ਤਰ੍ਹਾਂ ਜੇ ਗੱਲ ਕਰ ਲਈਏ ਯਾਰ, ਕਰਮ ਵਾਲੀ ਪੰਡ ਚੱਕੀ ਫਿਰਦੀ ਆ। ਇੱਕ ਹਫ਼ਤੇ ਤੱਕ ਤਾਂ ਮੇਰਾ ਖਿਆਲ ਆ ਇੱਕ ਦੋ ਦਿਨਾਂ ਤੱਕ ਬਾਈ ਨੂੰ ਕੱਢਣਾ ਪਿਆ ਕਰੂਗਾ ਇਹਦੇ ਚੋਂ ਬੋਲਾ।
ਬਸ ਬਿਲਕੁਲ ਵੀਰੇ ਬਿਲਕੁਲ, ਬਸ ਹਫਤਾ ਕੀ ਲਊਗੀ ਵੀਰੇ।
ਹਾਂ
ਆਹ ਗਰਮੀ ਵਾਲੇ ਤੋਹਫੇ ਨੇ ਵੀਰੇ ਇਹ ਬਿਲਕੁਲ।
ਹਾਂ, ਤੇ ਮੇਨ ਗੱਲ ਆ ਗਰਮੀ ਵਾਲੀਆਂ ਚੀਜ਼ਾਂ ਨੇ ਹੈਗੀਆਂ ਵੀ ਕ੍ਰੋਸ ਚ ਨੇ, ਫੁੱਲ ਪਿਓਰ ਨਹੀਂ ਹੈਗੀਆਂ, ਗਰਮੀ ਚੱਲਣ ਵਾਲੀਆਂ ਆਈਟਮਾਂ ਨੇ।
ਹਾਂ ਜੀ ਹਾਂ, ਕ੍ਰਾਸ ਨੇ। ਹਾਂ ਜੀ ਹਾਂ
ਆ ਲੇਵਾ ਲੂਵਾ ਦਿਖਾ ਦੇ ਤਰਸ ਓਏ, ਲੇਵਾ ਲੂਵਾ ਬਹੁਤ ਡਬਲ ਆ। ਤੇ ਮੇਨ ਗੱਲ ਆ ਇਹ ਨਸਲ ਬਈ ਠੰਡੀ ਸੀਲ ਹੁੰਦੀ ਆ ਨਾ।
ਬਿਲਕੁਲ ਵੀਰੇ, ਠੰਡੀ ਦੀ ਤਾਂ ਫੁੱਲ ਪਾਵਰ
ਹਾਂ, ਇਧਰੋਂ ਇਧਰੋਂ ਬੈਕ ਤੋਂ ਵੀ ਦਿਖਾਈ ਤਰਸ ਲੇਵਾ ਜਦੋਂ ਐਨ ਹੋਊਗੀ, ਬੈਕ ਤੋਂ ਵੀ ਦਿਖਾ ਦੇ। ਆਕਾਰ ਬਹੁਤ ਡਬਲ ਆ ਭਾਂਡੇ ਦਾ ਜੇ ਗੱਲ ਕਰ ਲਈਏ, ਉਰਲੇ ਬੰਨੇ ਵੀ ਦਿਖਾ।
ਬਹੁਤ ਵੀਰੇ ਬਹੁਤ। ਹਜੇ ਤਾਂ ਹਜੇ ਇੱਕ ਹਫਤਾ ਲੈਂਦੀ ਹੈ ਵੀਰੇ, ਬੰਨ ਬੁੰਨ ਵਾਲੇ ਦਾ ਵੀਰੇ ਪੂਰੇ ਰੋਗ ਤੋੜ ਦੇਗੀ
ਹਾਂ ਹਾਂ, ਇੱਕ ਹਫ਼ਤੇ ਤੱਕ ਸੱਜਣੋਂ ਐ ਮੰਨ ਲਓ ਵੀ ਯਾਰ ਜਿੱਡੀ ਇਹ ਆਪ ਆ ਨਾ, ਕਹਿ ਸਕਦੇ ਆ ਵੀ ਇਹਨੇ ਉੱਡੇ ਹੀ ਲੇਵਾ ਤਿਆਰ ਕਰਨਾ ਜਿੱਦਾਂ ਇਹਦਾ ਆਕਾਰ ਬਾਡੀ ਦਾ ਆਪ ਆ।
ਬਿਲਕੁਲ।
ਤੇ ਮੇਨ ਗੱਲ ਆ ਜਾ ਉਰੋਂ ਦਿਖਾ ਦੇ ਲੇਵੇ ਦੀ ਚੜਾਈ ਚੜੂਈ ਦਿਖਾ ਦੇ ਸਮਾਰ ਕੇ। ਹਾਂ, ਇੱਥੋਂ ਲੇਵੇ ਦੀ ਚੜਾਈ ਦਿਖਾ। ਤੇ ਮੇਨ ਗੱਲ ਆ ਜਿਹੜੀ ਯਾਰ ਥਣ ਵੀ ਦਿਖਾ ਦੇ, ਲੈ ਮੁੱਠੀ ਵਾਲਾ ਥਣ ਲੱਗਿਆ ਤੇ ਲੱਗਿਆ ਵੀ ਐਨ ਪੂਰਾ ਟੌਪ ਦਾ।
ਥਣ ਬਾਹਲਾ ਪਿਆਰਾ ਥਾਣਾ, ਮੁੱਠੀ ਵਾਲਾ ਥਾਣਾ,
ਤੇ ਮੇਨ ਗੱਲ ਆ ਯਾਰ ਠੰਡੀ ਸੀਲ ਵੀ ਆ ਨਾ।
ਬਾਹਲੀ ਠੰਡੀ ਸੀਲ ਆ ਵੀਰੇ।
ਆ ਲੈ ਹਜੇ ਤਾਂ ਇਹ ਬੋਲੇ ਹੀ ਮਾਰੂ, ਚਬਾਈ ਐਨ ਮਾਰੂਗੀ ਰੁੱਗ ਰੁੱਗ ਦੀ।
ਚਵਾਈ ਪੂਰੀ ਗੁੱਠੇ ਵਰਗੀ ਮੋਟੀ ਚਵਾਈ ਲੱਗੀ ਹੋਈ ਆ ਵੀਰੇ।
ਹਾਂ ਹਾਂ, ਮੋਟੀ ਚਬਾਈ ਮਾਰੂ, ਕਹਾਂਗੀ ਸੱਜਣ ਕਰਦੇ ਨੇ ਗੁੱਸਾ ਵੀ ਥੱਲੇ ਧਾਰਾ ਨਾ ਮਾਰਿਆ ਕਰੋ।
ਹਾਂ ਨਹੀਂ,
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਮੁੱਲ ਵੀਰੇ ਇੱਕ ਤੀਹ ਕਰਦੇ, ਇੱਕ ਵੀਹ ਦੀ ਛੱਡ ਦਾਂਗੇ ਵੀਰੇ ਬਿਲਕੁਲ ਵੀਰੇ।
ਇੱਕ ਵੀਹ ਦੀ ਆ ਨਗੀਨਾ ਦੇ ਦਾਂਗੇ।
ਹਰ ਪੰਤਾਲੀ ਪਲੱਸ ਚੱਲੂਗੀ ਵੀਰੇ,
ਹਾਂ, ਬਾਕੀ ਜਿਹੜੇ ਅੱਛਾ ਪਹਿਲਣ ਨੇ ਕਿੰਨਾ ਕੱਢਿਆ?
ਚਾਲੀ ਬਿਆਲੀ ਕਿਲੋ ਦੁੱਧ ਦਿੱਤਾ ਹੋਇਆ।
ਚਾਲੀ ਬਿਆਲੀ।
ਹਾਂ ਜੀ ਹਾਂ
ਆ ਜਿਹੜੇ ਫਾਰਮ ਤੇ ਜਾਊਗੀ ਯਾਰ ਉਹ ਫਾਰਮ ਦੀ ਇਹ ਸ਼ਾਨ ਬਣੂਗੀ ਬੱਚੀ। ਤੇ ਹੁਣ ਆਹ ਨਗੀਨਾ ਵੀ ਤੋਰ ਦੇ ਬਾਈ, ਇਹਦੀ ਕੀ ਗੱਲਬਾਤ ਆ?
ਤੋਰ।
ਇਹ ਵੀਰੇ ਆਪਣੇ ਵੀਹ ਦੇ ਬਾਈ ਦਿਨ ਹੋ ਗਏ ਇਹਨੂੰ ਸੂਈ ਨੂੰ, ਤਾਜੀ ਸੂਈ ਆ ਵੀਰੇ।
ਅੱਛਾ,
ਚਾਲੀ ਕਿਲੋ ਇਹਦੇ ਥੱਲੇ ਦੁੱਧ ਤਿਆਰ ਹੈ ਇਸ ਟਾਈਮ ਯਾਰ, ਬਿਲਕੁਲ ਕੰਡੇ ਵਾਲਾ ਵੀਰੇ।
ਚਾਲੀ ਕਿਲੋ ਰੈਡੀ। ਉਹ ਕਹਿਣ ਵਾਲਾ ਤਾਂ ਨਹੀਂ ਕੱਲਾ,
ਲੈ ਗਿਆ ਵੀਰੇ, ਅਗਲੇ ਨੂੰ ਚਾਰ ਟਾਈਮ ਦੀ ਚਵਾਈ ਕਰਾ ਕੇ ਦਵਾਂਗੇ ਯਾਰ।
ਨਾਲੇ ਆਰਡਰ ਵੀ ਸਟਿਚ ਆ, ਨਾਲੇ ਦੁੱਧ ਵੀ ਚਾਲੀ ਕਿਲੋ ਆ, ਤੇ ਨਾਲੇ ਕ੍ਰੋਸ ਚ ਆ, ਤੇ ਨਾਲੇ ਹੈਗੀ ਆ ਫੁੱਲ ਵੱਡੀ ਹਨਾ, ਆ ਸਾਈਜ਼ ਵੀ ਫੁੱਲ ਆ।
ਫੁੱਲ ਫੁੱਲ ਵੀਰੇ ਫੁੱਲ।
ਮਤਲਬ ਜੇ ਕਹਿ ਸਕਦੇ ਆ ਵੀ ਯਾਰ ਹਰੇਕ ਪੱਖ ਤੋਂ ਗਾਂ ਇਹ ਢੁਕਦੀ ਆ। ਤਰਸ ਮੈਨੂੰ ਐ ਲੱਗਦਾ ਵੀ ਅੱਜ ਆਉਣੀ ਨਹੀਂ ਤੇਰੇ ਮੋਬਾਈਲ 'ਚ ਇਹ ਗਾਂ, ਆਉਣੀ ਆ ਨਹੀਂ ਤੇਰੇ ਮੋਬਾਈਲ 'ਚ ਅੱਜ ਇਹ।
ਅੱਜ ਬਾਈ ਕੱਦ ਬਿੱਟ ਬਾਹਲਾ ਵੱਡਾ ਕੱਦ ਵੀਰੇ।
ਤੇ ਸਟਿਚ ਆਰਡਰ ਆ, ਤੇ ਆਰਡਰ ਵੀ ਆਇਆ ਨਾ ਪੂਰਾ ਠੋਕਮਾ ਜੇ ਗੱਲ ਕਰ ਲਈਏ, ਕਿਉਂਕਿ ਚੰਗੀ ਚੀਜ਼ ਦੀ ਸੱਜਣੋ ਤਾਰੀਫ ਆਟੋਮੈਟਿਕ ਕਰੀ ਜਾਂਦੀ ਆ ਯਾਰ।
ਬਿਲਕੁਲ ਵੀਰੇ।
ਕਈ ਸੱਜਣ ਕਹਿੰਦੇ ਨੇ ਵੀ ਤੁਸੀਂ ਤਾਰੀਫ ਜ਼ਿਆਦਾ ਕਰਦੇ ਨੇ ਬਾਈ।
ਇਹ ਤਾਂ ਵੀਰੇ ਪਚਵੰਜਾ ਕਿਲੋ ਵਾਲੀ ਆ, ਪਰ ਇਹ ਗਰਮੀ ਕਾਰਨ ਥੋੜਾ ਜਿਹਾ ਆਪਾਂ ਨੂੰ ਪਤਾ ਜੀ ਥੋੜਾ ਜਿਹਾ ਫਰਕ ਆ, ਉਂਝ ਕ੍ਰਾਸ ਬਰੀਡ ਆ ਗਰਮੀ ਵਾਲੀ ਪਿਓਰ ਕੋਈ ਗੱਲ।
ਆ ਆ ਆ ਹੈਗੀ ਕ੍ਰੋਸ ਆ, ਕ੍ਰੋਸ ਦੇ ਆਹ ਦਿਖਾਓ ਓਏ, ਆਹ ਸਿਸਟਮ ਦਿਖਾ ਦਰਸ, ਆਹ ਦੇਖ ਰੱਸੀ ਜਾਂਦੇ ਨੇ ਪੂਰੇ ਮੋਟੇ ਜੇ ਗੱਲ ਕਰ ਲਈਏ।
ਬਿਲਕੁਲ ਵੀਰੇ, ਇਹ ਤਾਂ ਚਾਰ ਇੰਚੀ ਵਾਲਾ ਪੈਪ ਹੀ ਲੱਗ ਰਿਹਾ ਇੱਕ ਹਿਸਾਬ ਦਾ ਇਹਨੂੰ ਹੀ ਹੈ।
ਹਾਂ, ਤੇ ਮੇਨ ਗੱਲ ਆ ਯਾਰ ਬੱਚੀ ਦਾ ਉਰੇ ਕੱਦ ਕਾਠ ਵੀ ਦਿਖਾ ਦੇ, ਕੋਈ ਛੋਟੇ ਕੱਦ ਚ ਨਹੀਂ ਹੈਗੀ ਜੇ ਗੱਲ ਕਰ ਲਈਏ।
ਫੁੱਲ ਹਾਈਟ ਆ, ਫੁੱਲ ਹਾਈਟ ਵੀਰੇ।
ਹਾਂ, ਕੱਦ ਕਾਠ ਵੀ ਫੁੱਲ ਆ, ਲੈ ਇੱਥੋਂ ਮੇਰੇ ਬਰਾਬਰ ਤੋਂ ਅੰਦਾਜ਼ਾ ਲਾ ਲਓ, ਲੰਬਾਈ ਲੰਬੂਈ ਫੁੱਲ ਆ। ਤੇ ਬਾਕੀ ਜੇ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਦਾ ਨਾ, ਹੁਣ ਕਈ ਸੱਜਣ ਕਹਿਣਗੇ ਵੀ ਹਲਕੀ ਜਿਹੀ ਫਿੱਕੀ ਆ, ਕਿਉਂਕਿ ਜਿਹੜਾ ਜਾਨਵਰ ਇੰਨੇ ਦੁੱਧ ਵਾਲਾ ਹੁੰਦਾ ਉਹਦੇ ਤੇ ਬਾਹਲੀ ਫੈਟ ਨਹੀਂ ਯਾਰ ਹੁੰਦੀ, ਫੈਟ ਉਹ ਤੇ ਤਕਰੀਬਨ ਨਾਰਮਲ ਹੀ ਹੁੰਦੀ ਆ, ਕਿਉਂਕਿ ਉਹਦਾ ਜ਼ੋਰ ਹੁੰਦਾ ਯਾਰ, ਜਿਹੜਾ ਜ਼ੋਰ ਸਾਰੀ ਦੁੱਧ ਤੇ ਲੱਗਿਆ ਹੁੰਦਾ ਬਾਈ ਹਨਾ।
ਹਾਂ ਜੀ, ਨਾਰਮਲ ਬਿਲਕੁਲ ਜੀ ਬਿਲਕੁਲ।
ਆ ਆਰਡਰ ਇਹਦਾ ਸਟਿਚ ਆ, ਕੇਰਾਂ ਯਾਰ ਹੋਰ ਤੋੜ ਦੇ ਇਹਨੂੰ, ਕੇਰਾਂ ਹੋਰ ਤੋੜ ਦੇ, ਮਾੜੀ ਜੀ ਹੋਰ ਚਲਾ ਦੇ ਕੇਰਾਂ।
ਤੋਰੀ ਇਹਨੂੰ ਮੜੀ ਜੀ ਲੰਬੀ ਤੋਰ ਲਾ ਥੋੜੀ ਜੀ, ਆਰਾਮ ਨਾਲ ਤੋਰੀ।
ਹਾਂ, ਤੋਰੀ ਯਾਰ ਟਕਿਆਈ ਨਾਲ, ਕਿਉਂਕਿ ਦੇਖਣ ਵਾਲੇ ਆਪਣੇ ਜੇ ਗੱਲ ਕਰ ਲਈਏ ਨਾ, ਸੱਜਣਾ ਦੀ ਕਰਾ ਦੇ ਤਸੱਲੀ।
ਹਾਂ
ਪੈਸੇ ਇਹਦੇ ਕਿੰਨੇ ਲਵਾਂਗੇ ਇਹ ਵੀ ਦੱਸ ਦੇ।
ਵੀਰੇ, ਮੁੱਲ ਤਾਂ ਇਹਦਾ ਕਰਦੇ ਆ ਵੱਡੇ ਭਾਈ ਇੱਕ ਚਾਲੀ ਆਪਾਂ।
ਅੱਛਾ, ਕਿੰਨੇ ਦੀ ਛੱਡ ਦਾਂਗੇ?
ਹਾਂ, ਇੱਕ
ਜਮੇ ਫਿਕਸ ਨਿਮੇੜ ਦੇ ਗੱਲ ਅੱਜ, ਇੱਕ ਤੀਹ ਦੀ ਦੇ ਦਾਂਗੇ, ਦੁੱਧ ਚਾਲੀ ਕਿਲੋ, ਪੰਜ ਡੰਗ ਵੀ ਦਿਖਾ ਦਾਂਗੇ।
ਇੱਕ ਤੀਹ ਦੀ ਛੱਡ ਦਾਂਗੇ ਵੀਰੇ। ਬਿਲਕੁਲ ਵੀਰੇ, ਭਾਵੇਂ ਆਪਣਾ ਦਸ ਦਿਨ ਚੋਲੇ ਮੇਰੇ ਕਿੱਲੇ ਦੇ ਵੀਰੇ, ਆਪਣੀ ਫੁੱਲ ਅਗਲੇ ਦੇ ਘਰ ਦੀ ਵੀ ਓਟ ਆ ਵੀਰੇ। ਹੋਰ ਦੱਸ ਤੂੰ।
ਅੱਛਾ, ਲੈ ਸੱਜਣੋ ਚਾਲੀ ਕਿਲੋ ਆ ਯਾਰ, ਆਰਡਰ ਉਡਰ ਵਾਲੀ ਕਮਾਲ ਆ।
ਹਾਂ, ਚਾਲੀ ਕਿਲੋ ਤਿਆਰ ਆ, ਕੰਡੇ ਵਾਲਾ ਦੁੱਧ ਤਿਆਰ ਆ ਵੀਰੇ।
ਆ ਕੰਡੇ ਤੇ ਚਾਲੀ ਧਰਾਂਗੇ, ਬਾਈ ਕਹਿੰਦਾ ਲੀਟਰ ਤਾਂ ਜੇ ਲਾਗੇ ਭਰਨ ਸਮੇਤ ਝੱਗ ਪੰਜਾਹ ਭਰ ਦਾਂਗੇ ਇਹਦੇ।
ਹਾਂ, ਪੰਜਾਹ ਹੀ ਭਰ ਦਾਂਗੇ ਵੀਰੇ।
ਹਾਂ, ਤੇ ਮੇਨ ਗੱਲ ਆ ਆਰਡਰ ਸਟਿਚ ਆ ਤੇ ਹੈਗਾ ਵੀ ਪੂਰਾ ਟੌਪ ਕਲਾਸ ਆ ਹਨਾ।
ਦੇਖ ਬਿਲਕੁਲ ਜੀ ਬਿਲਕੁਲ।
ਹਾਂ, ਆਰਡਰ ਉਡਰ ਚੰਗਾ। ਇਹ ਮਿਲੂਗੀ ਇੱਕ ਲੱਖ ਤੇ ਤੀਹ ਹਜ਼ਾਰ ਦਾ ਮਿਲੂਗਾ ਇਹ ਨਗੀਨਾ। ਤੇ ਅਗਲੇ ਬੰਨੇ ਵੀ ਦਿਖਾ ਦੇ ਤਰਸ ਇਧਰੋਂ ਹੀ। ਤੇ ਥਣ ਵੀ ਚੰਗਾ ਲੱਗਿਆ, ਲੱਗਿਆ ਵੀ ਮੁੱਠੀ ਵਾਲਾ ਤੇ ਗਾਂ ਸਾਊ ਵੀ ਆ ਜੇ ਗੱਲ ਕਰ ਲਈਏ ਯਾਰ। ਇਹ ਮਿਲੂਗੀ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਹਾਂ ਜੀ ਹਾਂ,
ਹੁਣ ਅੱਗੇ ਵਾਲੀ ਖੋਲ ਕੇ ਤੋਰ ਦੇ ਬਾਈ, ਇਹਦੀ ਕੀ ਗੱਲਬਾਤ ਆ?
ਇਹਨੂੰ ਵੀਰੇ ਇਹ ਵੀ ਵੀਹ ਪੱਚੀ ਦਿਨਾਂ ਦੀ ਮੰਨੋ ਸੂਈ ਹੋ ਗਈ।
ਹਾਂਜੀ,
ਇਹਦੇ ਥੱਲੇ ਆਪਣਾ ਦੁੱਧ ਇਸ ਟਾਈਮ ਹੈਗਾ ਪੱਚੀ ਕਿਲੋ ਤਿਆਰ ਵੀਰੇ।
ਇਹਦੇ ਥੱਲੇ ਪੱਚੀ ਕਿਲੋ। ਸੂਆ ਕਿਹੜਾ ਇਹਦਾ?
ਸੂਆ ਦੂਜਾ ਸੂਈ ਆ ਵੀਰੇ ਇਹ।
ਸੂਆ ਦੂਜਾ, ਤੇ ਇਹ ਵੀ ਇਹਦੀ ਐ ਮੰਨ ਲਓ ਵੀ ਕਾਪੀ ਲੱਗਦੀ ਆ ਹਨਾ, ਇਹ ਵੀ ਕ੍ਰੋਸ ਅੰਗ ਚ ਆ ਗਈ।
ਬਿਲਕੁਲ ਬਿਲਕੁਲ, ਡਿੱਟੋ ਕਾਪੀ ਕ੍ਰਾਸ ਅੰਗਾਂ ਚ ਨੇ ਵੀ
ਤੇ ਆਰਡਰ ਦਿਖਾ ਦੇ ਦਰਸ, ਆਰਡਰ ਇਹਦਾ ਉਹਨਾਂ ਨਾਲ ਦਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਬਾਹਰ ਦੇ ਜਿਹੜੇ ਸ਼ੋਅ ਹੁੰਦੇ ਨੇ, ਗੋਰੀਆਂ ਮੇਮਾਂ ਲਈ ਖੜੀਆਂ ਹੁੰਦੀਆਂ ਨੇ ਜਿਹੜੀਆਂ, ਗੋਰੀਆਂ ਮੇਮਾਂ ਵਾਲੀਆਂ ਗਾਵਾਂ ਦਿਖਾਉਂਗਾ ਅੱਜ ਤੁਹਾਨੂੰ ਮੈਂ।
ਬਾਹਰ ਦੇ ਸ਼ੋਅ ਹੁੰਦੇ ਨੇ, ਉਹੀ ਲੇਵਲ ਲੜਨ ਵਾਲੇ ਜਿਵੇਂ। ਹਾਈ ਹਾਂ ਜੀ ਹਾਂ,
ਤੇ ਆਰਡਰ ਉਡਰ ਤਾਂ ਯਾਰ ਬਾ ਕਮਾਲ ਆ, ਕਿਉਂਕਿ ਉਹਨਾਂ ਦਾ ਨਾ ਕਰੀਮ ਕਰੂਮ ਜੀ ਲਾਈ ਹੁੰਦੀ ਆ ਤਾਂ ਚਮਕ ਜਾਂਦਾ ਆਰਡਰ ਹੈ ਨਾ।
ਪੂਰਾ ਤਾਂ ਚਮਦਾ ਸਟੈਚ ਲੇਵਾ ਪੂਰਾ ਵੀਰੇ,
ਹਾਂ, ਕਿਉਂਕਿ ਜਿਹੜਾ ਇਹ ਆਰਡਰ ਹੁੰਦਾ ਯਾਰ, ਇਹਦੇ ਚ ਮਸਟੈਟਸ ਦੀ ਪ੍ਰੋਬਲਮ ਆ ਨਾ ਮਾਤਰ ਹੀ ਰਹਿੰਦੀ ਆ, ਇਹਦੇ ਚ ਮਸਟੈਟਸ ਦੀ ਪ੍ਰੋਬਲਮ ਨਹੀਂ ਹੁੰਦੀ।
ਹੁੰਦੀ ਹੋਈ ਨਹੀਂ ਪਹਿਲੀ ਗੱਲ ਵੀਰ ਜੀ। ਹਾਂ ਜੀ ਹਾਂ, ਚਵਾਈ ਚੁਈ ਇੱਕ ਨੰਬਰ ਆ ਵੀਰੇ, ਦੁੱਧ ਪੱਚੀ ਕਿਲੋ ਤੋਲ ਕੇ ਦਵਾਂਗੇ ਇਹਦਾ ਬਿਲਕੁਲ ਵੀਰੇ।
ਕੰਡੇ ਵਾਲਾ। ਹਾਂ, ਲੈ ਇੱਥੇ ਤੋਂ ਦਿਖਾ ਦੇ ਯਾਰ, ਆਰਡਰ ਉਡਰ ਦਿਖਾ ਦੇ ਇੱਥੇ ਦੇ ਦਾ ਕੋਈ ਆਰਡਰ ਉਡਰ ਦਾ ਬਾ ਕਮਾਲ ਹੈ। ਤੇ ਹੈਗਾ ਵੀ ਐਨ ਪੂਰਾ ਸਟਿਚ ਆ, ਕਿਤੋਂ ਕੋਈ ਉਹ ਨਹੀਂ ਹੈਗੀ ਜੜ ਖਾਲੀ ਜੀ ਹੈਗੀ, ਫੋਕਾ ਜਿਹਾ ਨਹੀਂ ਹੈਗਾ ਕਿਤੋਂ। ਇਹਦੇ ਥੱਲੇ ਪੱਚੀ ਤਿਆਰ ਆ ਬਾਈ।
ਤਿਆਰ ਆ ਵੀਰੇ, ਤਿਆਰ।
ਇਹਦੇ ਕਿੰਨੇ ਪੈਸੇ ਲਵੇਂਗਾ?
ਇਹਦਾ ਮੁੱਲ ਪਚਾਸੀ ਆ, ਪਚੱਤਰ ਦੀ ਦੇ ਦਾਂਗੇ ਆਪਾਂ, ਇਹ ਪਚੱਤਰ ਹਜ਼ਾਰ ਦੀ ਦੇ ਦਾਂਗੇ।
ਹੈ, ਇਹ ਚੋਂ ਕਰਦੀ ਮਾਨਤਾਨ ਹੋਰ ਵੀ ਕਰਦੇ, ਇਹ ਚੋਂ ਹੋਰ ਵੀ ਹੋ ਜੂ ਪਚੱਤਰ ਚ।
ਚਲੋ ਮੌਕੇ ਤੇ ਹੋਰ ਆਪਾਂ ਕੱਢ ਦਾਂਗੇ, ਕੱਢ ਦਾਂਗੇ, ਗੁੰਜਾਇਸ਼ ਕੋਈ ਨਹੀਂ ਸੱਜਣ ਮਿੱਤਰ।
ਹਾਂ, ਇਹ ਚੋਂ ਬਾਈ ਕਹਿੰਦਾ ਯਾਰ ਕੱਢ ਦਾਂਗੇ ਗੁੰਜਾਇਸ਼, ਕਿਸੇ ਸੱਜਣ ਨੂੰ ਮੋੜ ਦੇ ਨਹੀਂ, ਪਚੱਤਰ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ ਯਾਰ,
ਤੇ ਹੁਣ ਉਹ ਪੱਚੀ ਵੀ ਤੋੜ ਦੇ ਬਾਈ। ਉਹਦਾ ਕਿਹੜਾ ਸੂਆ?
ਇਹਦਾ ਵੀਰੇ ਤੀਜਾ ਸੂਆ ਸੂਈ।
ਹਾਂ, ਇਹ ਵੀ ਜੇ ਆਪਾਂ ਗੱਲ ਕਰ ਲਈਏ ਫੁੱਲ ਵੱਡੀ ਆ, ਹੈਵੀ ਢਾਂਚੇ ਚ ਆ ਗਈ ਇਹ ਵੀ। ਇਹ ਸੂਈ ਹੋਈ ਆ ਕਿ ਸੂਣ ਵਾਲੀ ਆ?
ਨਹੀਂ, ਸੂਈ ਇਹਨੂੰ ਚਾਰ ਦਿਨ ਹੋ ਗਏ ਵੀਰੇ ਸੂਈ ਨੂੰ।
ਅੱਛਾ,
ਹਾਂ, ਇਹਦੇ ਥੱਲੇ ਆਪਣਾ ਹੁਣ ਇਸ ਟਾਈਮ ਪੱਚੀ ਕਿਲੋ ਬੌਲੀ ਤਿਆਰ ਆ, ਚੌਵੀ ਪੱਚੀ ਕਿਲੋ।
ਪੱਚੀ ਕਿਲੋ ਬੋਲਾ ਰੈਡੀ ਦਾ।
ਹਾਂ ਜੀ ਹਾਂ,
ਹਾਂ ਹਾਂ, ਇਹ ਆ ਗਈ ਫੁੱਲ ਵੱਡੇ ਕੱਦ ਕਾਠ ਵਾਲੀ।
ਹਾਂ ਜੀ ਹਾਂ,
ਕਿਉਂਕਿ ਜੇ ਮੈਂ ਗੱਲ ਕਰ ਲਾਂ ਸੱਜਣੋ, ਇਹਦੀ ਚਬਾਈ ਆ ਜਿਹੜੀ, ਇਹਦੀ ਚਬਾਈ ਹੋਈ ਹੋਈ ਆ। ਦੂਜੇ ਜਾਨਵਰਾਂ ਦੀ ਚਬਾਈ ਆ ਜਿਹੜੀ ਉਹ ਡੇਢ ਤੋਂ ਦੋ ਘੰਟੇ ਲੇਟ ਆ, ਉਹ ਆਪਾਂ ਨੇ ਰੋਕ ਲਈ ਤੀ, ਪਰ ਇਹਦੀ ਚਬਾਈ ਬਾਈ ਤੋਂ ਕਰਤੀ, ਬਾਈ ਨੇ ਕਹਿੰਦਾ ਤਾਜੀ ਸੂਈ ਆ ਹਨਾ।
ਹਾਂ ਅੱਛਾ ਬਾਈ,
ਅਗਲੇ ਬੰਨੇ ਵੀ ਦਿਖਾ ਦੇ।
ਹਾਂ ਹਾਂ ਜੀ ਹਾਂ,
ਤੇ ਇਹ ਆ ਗਈ ਬਾਡੀ ਵਾਲੀ ਗਾਂ, ਇਹ ਆ ਗਈ ਫੁੱਲ ਵੱਡੇ ਕੱਦ ਕਾਠ ਚ, ਜਿਹੜੀ ਦਾ ਕੱਦ ਨਾਰਮਲ ਹੋਊਗਾ ਤੁਹਾਨੂੰ ਮੈਂ ਦੱਸ ਦੂੰਗਾ। ਤੇ ਮੇਨ ਗੱਲ ਆ ਲੇਵੇ ਲੂਵੇ ਦੀ ਵੀ ਚੰਗੀ ਆ ਤੇ ਰੰਗ ਰੂਪ ਦੀ ਵੀ ਯਾਰ ਚੰਗੀ ਆ। ਜੇ ਰੰਗ ਰੂਪ ਦੀ ਗੱਲ ਕਰ ਲਈਏ, ਇਹਦੇ ਥੱਲੇ ਪੱਚੀ ਕਿਲੋ ਬੌਲੀ ਆ ਬਾਈ।
ਹਾਂ ਜੀ ਹਾਂ, ਰੰਗ ਰੂਪ ਵੀ ਬਹੁਤ ਸੋਹਣਾ। ਤਿਆਰ ਆ ਵੀਰੇ, ਵੱਛੀ ਇਹਦੇ ਮਗਰ ਵੀਰੇ।
ਇਹਦੇ ਨਾਲ ਬੱਚਾ ਕੀ ਆ? ਮਗਰ ਇਹਦੇ ਬੱਚੀ ਆ। ਇੱਕ ਨਾਲ ਇੱਕ ਜੇ ਆਪਾਂ ਗੱਲ ਕਰ ਲਈਏ ਨਗੀਨਾ ਫ੍ਰੀ ਆ ਫਾਰਮ ਵਾਲੇ ਸੱਜਣਾ ਵਾਸਤੇ।
ਹਾਂ ਜੀ ਹਾਂ ਹਾਂ, ਬਿਲਕੁਲ ਜੀ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹ ਵੀਰੇ ਆਪਾਂ ਮੁੱਲ ਇੱਕ ਤੀਹ ਕਰਦੇ ਆ, ਇੱਕ ਵੀਹ ਦੀ ਛੱਡ ਦਾਂਗੇ ਇਹ।
ਇਹ ਦੇ ਦਾਂਗੇ ਇੱਕ ਵੀਹ ਦੀ। ਦੁੱਧ ਕਿੰਨਾ ਕੁ ਪਾ ਦੂਗੀ ਪਹਿਲਣ ਦਾ, ਕੀ ਦੱਸਿਆ ਇਹਦਾ?
ਹਾਂ, ਇਹਨੇ ਵੀਰੇ ਦੁੱਧ ਪਾਇਆ ਹੋਇਆ ਪੈਂਤੀ ਅਠੱਤੀ ਕਿਲੋ ਵੀਰੇ।
ਅੱਛਾ, ਹੁਣ ਚਾਰਾਂ ਦਿਨਾਂ ਹੀ ਥੱਲੇ ਪੱਚੀ ਕਿਲੋ ਕੰਡੇ ਵਾਲਾ।
ਹਾਂ ਜੀ ਹਾਂ, ਪੱਚੀ ਤਿਆਰ ਆ ਜੀ, ਬਿਲਕੁਲ ਐਨ ਠੰਡਾ ਦੁੱਧ
ਹਾਂ, ਦੁੱਧ ਦਾ ਅੱਧਾ ਯਾਰ ਬਾਈ ਕਹਿੰਦਾ ਤਸੱਲੀ ਕਰਾ ਕੇ ਦੱਸਾਂ, ਕਰਾ ਕੇ ਭੇਜਾਂਗੇ।
ਕਰਾ ਕੇ ਦਵਾਂਗੇ ਵੀਰੇ। ਹਾਂ
ਜਿੰਨੇ ਜਾਨਵਰ ਦਿਖਾਏ ਨੇ ਕੰਡਾ ਲਾ ਕੇ ਦੁੱਧ ਤਲਾਵਾਂਗੇ ਸਾਰਿਆਂ ਦਾ।
ਬਿਲਕੁਲ ਬਿਲਕੁਲ, ਹਾਂ ਜੀ ਹਾਂ।
ਨੰਬਰ ਬੋਲ ਦਿਓ ਜੀ।
ਵੀਰੇ ਨੰਬਰ ਆਪਣਾ ਅਠਾਨਵੇਂ ਸੱਤ ਸੌ ਤੇਈ ਤੇਰਾਂ ਦੋ ਸੌ ਪੱਚੀ ਵੀਰੇ।
ਹਾਂਜੀ, ਹਾਂ, ਇੱਕ ਪਿੰਡ ਦਾ ਐਡਰੈਸ ਦੱਸ ਦਿਓ।
ਪਿੰਡ ਆਪਣਾ ਜਲਾਲਪੁਰਾ ਵੀਰੇ, ਤਹਿਸੀਲ ਹਾਂ
ਜਲਾਲਪੁਰ ਨੇੜੇ ਕਿਹੜਾ ਏਰੀਆ ਰਹਿ ਗਿਆ ਇਹਦੇ ਜੇ ਗੱਲ ਕਰ ਲਈਏ?
ਇਹ ਪਾਤੜਾਂ,
ਪਾਤੜਾਂ ਤੋਂ ਕਿੰਨੀ ਦੂਰ ਹੈ?
ਪਾਤੜਾਂ ਤੋਂ ਆਪਣਾ ਹੈਗਾ ਸੋਲਾਂ ਸਤਾਰਾਂ ਕਿਲੋਮੀਟਰ ਦੂਰ।
ਪਾਤੜਾਂ ਤੋਂ ਸੋਲਾਂ ਸਤਾਰਾਂ। ਹੋਰ ਮੇਨ ਸ਼ਹਿਰ ਘੱਗਾ ਆ ਗਿਆ।
ਹਾਂ ਹਾਂ, ਘੱਗਾ ਆ ਗਿਆ ਜੀ ਬਸ। ਹਾਂ ਜੀ, ਆਪਣੇ ਲਵੇ ਘੱਗਾ ਆ ਗਿਆ ਜੀ, ਜ਼ਿਲ੍ਹਾ ਆਪਣਾ ਪਟਿਆਲਾ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਜੀ।
ਲੈ ਸੱਜਣੋ, ਅੱਜ ਦੇ ਨਗੀਨੇ ਤੁਹਾਨੂੰ ਮੈਂ ਦਿਖਾਏ ਨੇ ਪਿੰਡ ਜਲਾਲਪੁਰ ਤੋਂ, ਚਾਰ ਗਾਵਾਂ ਦਿਖਾਈਆਂ ਨੇ ਤੇ ਇੱਕ ਦਿਖਾਈ ਆ ਬੂਰੀ ਝੋਟੀ ਟੌਪ ਕੁਆਲਿਟੀ ਦੀ ਜਮਾ ਹੈ ਨਾ। ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਚਾਰ ਡੰਗ ਬਾਈ ਕਹਿੰਦਾ ਚਬਾਈ ਕਰਕੇ ਖਰੀਦ ਲਿਓ। ਧੰਨਵਾਦ ਜੀ।